ਉਹ ਮੌਕਾ ਪ੍ਰਸਤ ਹੁੰਦੇ ਨੇ। ਕੁਝ ਪਰਿਵਾਰ ਐਸੇ ਹੁੰਦੇ ਨੇ, ਜਦ ਤੱਕ ਇਹਦੀ ਜਾਨ 'ਚ ਜਾਨ ਹੈ, ਉਹਦੇ ਅੰਦਰ ਵਫਾਦਾਰੀ ਦਾ ਕਿਣਕਾ ਕਿਣਕਾ ਪ੍ਰਮਾਤਮਾ ਨੂੰ ਭਰਿਆ ਜਾਂਦਾ। ਕੁਝ ਪਰਿਵਾਰ ਐਸੇ ਹੁੰਦੇ ਨੇ, ਉਹ ਬਿਜ਼ਨਸ ਕਰਨ ਆਉਂਦੇ ਨੇ। ਕੁਝ ਪਰਿਵਾਰ ਐਸੇ ਹੁੰਦੇ ਨੇ ਜਿਹੜੇ ਆਪਣੇ ਹਲਕੇ ਨੂੰ ਪਿਆਰ ਕਰਦੇ ਨੇ, ਪਾਰਟੀ ਨੂੰ ਵੀ, ਹਲਕੇ ਨੂੰ ਵੀ ਪਿਆਰ ਕਰਦੇ ਨੇ। ਉਹਨਾਂ ਦੇ ਵਿੱਚੋਂ ਭੁਪਿੰਦਰ ਸਿੰਘ ਭਿੰਦਾ ਜੀ, ਮੇਰੇ ਛੋਟੇ ਵੀਰ ਗੁਰਚਰਨ ਸਿੰਘ ਜੀ ਚੇਅਰਮੈਨ ਸਾਹਿਬ, ਜਿਨ੍ਹਾਂ ਨੇ ਪਾਰਟੀ ਦਾ ਹੋਕਾ ਲਾ ਕੇ ਪੰਜਾਬ ਪਾਰਟੀ ਦੀ ਆਵਾਜ਼ ਨੂੰ ਭਿੰਦਾ ਜੀ ਨੇ ਤੇ ਗੁਰਚਰਨ ਜੀ ਨੇ ਬੁਲੰਦ ਕੀਤਾ। ਉਹਦੇ ਨਾਲ ਮੇਰੇ ਹੋਰ ਭਰਾ ਦਲ- ਅਹ ਦਲਬੀ- ਦਲਜੀਤ ਸਿੰਘ ਜੀ ਲੋਹਗੜ੍ਹ, ਬਲਵਿੰਦਰ ਸਿੰਘ ਜੀ ਛੱਤ, ਗੁਰਮੇਲ ਸਿੰਘ ਜੀ ਕਾਕਾ, ਮੇਰਾ ਵੱਡਾ ਭਾਈ ਸਰਪੰਚ ਸ਼ਤਾਬਗੜ੍ਹ, ਅਵਤਾਰ ਸਿੰਘ ਜੀ ਲੋਹਗੜ੍ਹ, ਮੰਗਲ ਸਿੰਘ ਜੀ ਲੋਹਗੜ੍ਹ, ਸਰਦਾਰ ਚਰਨ ਸਿੰਘ ਜੀ ਸ਼ਤਾਬਗੜ੍ਹ, ਇਹਨਾਂ ਤੋਂ ਬਾਅਦ ਅਨੇਕਾਂ ਨੌਜਵਾਨ ਸਾਥੀਆਂ ਨੇ ਜਿਨ੍ਹਾਂ ਨੇ ਅੱਜ ਪਾਰਟੀ ਨੂੰ ਜੁਆਇਨ ਕੀਤਾ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਸਵਾਗਤ ਕਰਦਾ, welcome ਕਰਦਾ ਤੇ ਉਹਨਾਂ ਨੂੰ ਜੀ ਆਇਆਂ ਕਹਿੰਦਾ। ਔਰ ਇਹਦੇ ਨਾਲ ਤੁਹਾਡੇ ਨਾਲ ਇਹ ਵਾਅਦਾ ਕਰਦਾ ਵੀ ਮੇਰੀ ਆਦਤ ਹੈ, ਮੈਂ ਜਿਹਦੇ ਨਾਲ ਹੱਥ ਮਿਲਾਇਆ, ਮੈਂ ਕਿਤੇ ਹੱਥ ਦੁਬਾਰਾ ਪਾਸ- ਪਾਸੇ ਨਹੀਂ ਖਿੱਚਿਆ, ਹੱਥ ਦੁਬਾਰਾ ਪਾਸੇ ਨਹੀਂ ਖਿੱਚਿਆ। ਇੱਥੇ ਮੇਰੇ ਛੋਟੇ ਵੀਰ ਨੇ ਗੱਲ ਕੀਤੀ ਹੈ ਵੀ ਮੈਨੂੰ ਕਿਸੇ ਅਹੁਦੇ ਦੀ ਭੁੱਖ ਨਹੀਂ, ਮੈਨੂੰ ਕੁਛ ਨਹੀਂ ਚਾਹੀਦਾ। ਜਦੋਂ ਮਾਂ ਬੱਚੇ ਨੂੰ ਜਨਮ ਦਿੰਦੀ ਹੈ, ਬੱਚਾ ਜਨਮ ਦੇ ਟਾਈਮ ਕਹਿੰਦਾ, ਮਾਂ, ਇਹ ਲੋਕ ਭੁੱਲ ਗਏ। ਜਦੋਂ ਦੁਨੀਆ ਤੋਂ ਜਾਣ ਲੱਗਦਾ ਬੰਦਾ, ਫਿਰ ਕਹਿੰਦਾ, ਹੇ ਮਾਂ। ਇੱਕ ਮਾਂ ਔਰ ਹੇ ਮਾਂ ਦੇ ਵਿੱਚ ਸਾਰਾ ਕੁਝ ਆ ਜਾਂਦਾ। ਅੱਜ ਜਿਹੜੇ ਹਲਕੇ ਦੇ ਲੋਕਾਂ ਨੇ ਇੰਨਾ ਪਿਆਰ ਭੁਪਿੰਦਰ ਸਿੰਘ ਭਿੰਦਾ ਤੇ ਉਹਦੀ ਟੀਮ ਨੂੰ ਦਿੱਤਾ, ਮੈਂ ਉਹਨਾਂ ਦਾ ਧੰਨਵਾਦੀ ਹਾਂ। ਔਰ ਦੂਸਰੀ ਇਹਨਾਂ ਦਾ ਧੰਨਵਾਦੀ ਹਾਂ ਕਿ ਇਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਜੀ, ਹਰਜੋਤ ਸਿੰਘ ਬੈਂਸ, ਅਲੱਗ-ਅਲੱਗ ਜਿਹੜੇ ਮੇਰੇ ਮੰਤਰੀ ਸਾਹਿਬਾਨ ਨੇ ਜਿਨ੍ਹਾਂ ਨੇ ਕੀਤੇ ਕੰਮ ਪੰਜਾਬ 'ਚ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਤਹੱਈਆ ਕੀਤਾ ਸੀ, ਇਹਨਾਂ ਨੇ ਭਗਵੰਤ ਮਾਨ ਦੀ ਯੋਗ ਅਗਵਾਈ 'ਚ ਕੰਮਾਂ ਨੂੰ ਪਿਆਰ ਕਰਕੇ ਅੱਜ ਪਾਰਟੀ ਜੁਆਇਨ ਕੀਤੀ ਹੈ। ਮੇਰਾ ਤੁਹਾਡੀ ਸੰਗਤ ਦੇ ਰੂਪ, ਸੰਗਤ ਜਿਹੜਾ ਰੂਪ ਹੈ ਰੱਬ ਰੂਪੀ ਹੈ, ਉਹਦੇ ਵਿੱਚ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਵੀ ਮੇਰੇ ਨਾਲ ਕਦੀ ਕਮੀ ਨਹੀਂ ਆਊਗੀ। ਮੈਂ ਜਿੰਨਾ ਮੇਰਾ ਕੱਦ ਤੋਂ ਵੱਧ ਮਾਣ ਸਤਿਕਾਰ ਦਊਂਗਾ। ਮੈਂ ਭਿੰਦੇ ਛੋਟੇ ਵੀਰ ਨੂੰ ਮੇਰੇ ਬੱਚਿਆਂ ਵਰਗਾ, ਮੈਨੂੰ ਲਗਭਗ ਇਸ ਪਰਿਵਾਰ ਦੇ ਨਾਲ ਚਾਲੀ ਸਾਲ ਜੁੜਿਆ ਹੋ ਗਏ। ਬੇਸ਼ੱਕ ਅੱਜ ਇਹ ਪਾਰਟੀ ਦੀ ਵਿਚਾਰਧਾਰਾ ਸੀਗੇ, ਮੈਨੂੰ ਵੀ ਅੱਜ ਤੋਂ ਛੇ ਸਾਲ ਪਹਿਲਾਂ ਪਾਰਟੀ ਛੱਡ ਕੇ ਇੱਧਰ ਆਉਣ ਦਾ ਤਾਂ ਹੀ ਮੌਕਾ ਮਿਲਿਆ। ਜੇ ਕ੍ਰੋਧੀ ਲੋਕ, ਇਹ ਪਾਪੀ ਲੋਕ ਮੇਰੇ ਹਲਕੇ ਨਾਲ ਜ਼ੁਲਮ ਨਾ ਕਰਦੇ ਤਾਂ ਮੈਂ ਝਾੜੂ ਨਹੀਂ ਸੀ ਚੱਕਦਾ। ਅੱਜ ਇਹਨਾਂ ਲੋਕਾਂ ਨੇ ਹਲਕਾ ਬਰਬਾਦ ਕਰਕੇ ਰੱਖ ਦਿੱਤਾ, ਸੱਤ ਬਵੰਜਾ ਚਾਰ ਸੌ ਬਵੰਜਾ ਹਲਕੇ ਦਾ ਨਾਮ ਪਾ ਕੇ ਰੱਖ ਦਿੱਤਾ। ਔਰ ਮੈਂ ਅੱਜ ਇਸ ਮੌਕੇ ਤੇ ਜ਼ਿਆਦਾ ਭਾਸ਼ਣ ਨਹੀਂ ਕਰੂੰਗਾ, ਕਿਉਂਕਿ ਦੇਖੋ ਇਹ ਜਿਹੜੇ ਸ਼੍ਰੀਮਾਨ ਜੀ ਨੇ, ਜਿਹੜੇ ਫਰੀਦਕੋਟ ਤੋਂ ਆਏ ਹੋਏ ਨੇ, ਮੈਂ ਇਹਨਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਛੋਟੇ ਵੀਰ ਜਾ ਯਾਰ, ਕਿਉਂ ਪੰਗੇ ਲਈ ਜਾਂਦਾ, ਤੈਨੂੰ ਪੱਚੀ ਤੀਹ ਸਾਲ ਹੋ ਗਏ ਤੈਨੂੰ ਮਾਂਝਿਆ ਦਾ ਪਿਆ ਲੋਕਾਂ ਨੇ ਆਈ ਵੀ ਕੱਲ੍ਹ ਨੂੰ ਧੱਕੇ ਖਾਂਦਾ ਫਿਰ, ਜਾ ਤੂੰ। ਹੱਲੇ ਤਾਂ ਪੁਆਧੀ ਜੱਟ ਨੇ ਤੈਨੂੰ ਦੱਸਿਆ ਨਹੀਂ।
ਜਬ ਬਾਣ ਲਾਗੇ ਤਬ ਰੋਸ ਜਾਗੇ। ਮੈਂ ਇੱਥੇ ਜੰਮਿਆ, ਇੱਥੇ ਪੰਚ ਸਰਪੰਚ ਬਣਿਆ ਤੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਿਆ, ਇੱਥੇ ਟਰੱਕ ਯੂਨੀਅਨ ਦਾ ਬਾਰਾਂ ਸਾਲ ਪ੍ਰਧਾਨ ਰਿਹਾ, ਅੱਜ ਐਮਐਲਏ ਵੀ ਮੇਰੀ ਜਨਤਾ ਨੇ ਬਣਾਇਆ। ਤੁਹਾਨੂੰ ਪੱਚੀ ਹਜ਼ਾਰ ਤੈਨੂੰ ਉਹ ਉਹ ਕਾਕਾ ਜੀ, ਤੁਹਾਨੂੰ ਤਾਂ ਪੰਤਾਲੀ ਹਜ਼ਾਰ ਵੋਟ ਵੀ ਨਹੀਂ ਪਾਈ, ਸੱਤ ਵਾਰੀ ਹਾਰ ਕੇ ਫਿਰ ਆਏ, ਫਿਰ ਕਹਿੰਦੇ ਹੋ ਮੈਂ ਨਾ ਮੰਨੂ। ਗੁੱਸਾ ਨਾ ਕਰਿਓ, ਕਿਸੇ ਪੰਡਤ ਨੇ ਜੱਟ ਨੂੰ ਢਾ ਲਿਆ। ਪੰਡਤ ਜੀ ਉੱਪਰ ਬੈਠਾ ਚੇਅਰਮੈਨ ਸਾਹਿਬ, ਅੱਖਾਂ ਸਜਾ ਲੀਆਂ। ਪੰਡਤ ਜਾਤੀ ਨੂੰ ਮਾੜਾ ਨਹੀਂ ਕਿਹਾ ਕਿ ਸਵੇਰੇ ਮੇਰੀ ਵੀਡੀਓ ਪਾ ਦਿਓ। ਮੈਂ ਕਿਸੇ ਜਾਤ ਪਾਤ ਤੇ ਕਿੰਤੂ ਪਰੰਤੂ ਨਹੀਂ ਕਰਦਾ, ਲੇਕਿਨ ਮੈਂ ਇਸ ਫਰੀਦਕੋਟੀ ਨੂੰ ਦੱਸਣਾ ਚਾਹੁੰਦਾ, ਇਹ ਪੁਆਧ ਦਾ ਜੱਟ ਹੈ, ਜਿੱਥੇ ਖੋਲਾ ਲੈ ਕੇ ਖੜ ਗਿਆ ਨਾ, ਇਹ ਤੇਰੀ ਲਿਹਾਜ਼ ਵੀ ਨਹੀਂ ਕਰੂਗਾ। ਆ ਜਿਹੜੇ ਜਿਹੜੇ ਤੂੰ ਮੇਰੇ ਹਲਕੇ ਦੇ ਬੰਦੇ ਦੇ ਜਿਹੜੇ ਤੂੰ ਮੇਰੇ ਹਲਕੇ ਦੇ ਲੋਕਾਂ ਦੇ ਪਰਚੇ ਦਰਜ ਕਰਾਏ ਆ, ਭਾਵੇਂ ਉਹ ਅਕਾਲੀ ਹੈ, ਭਾਵੇਂ ਉਹ ਬੀਜੇਪੀ ਦੇ ਨੇ, ਭਾਵੇਂ ਉਹ ਕਾਂਗਰਸੀ ਹੈ, ਭਾਵੇਂ ਉਹ ਕਾਮਰੇਡ ਹੈ, ਕਾਕਾ ਇੱਕ ਇੱਕ ਪਰਚੇ ਦਾ ਤੇਰੇ ਤੋਂ ਹਿਸਾਬ ਲੈਣਾ। ਹਾਲੀ ਮੈਂ ਤੇਰੀ ਵਹੀ ਖਾਤਾ ਨਹੀਂ ਖੋਲਿਆ, ਵਹੀ ਖਾਤਾ ਖੋਲੂੰਗਾ ਤੇਰਾ। ਜਬ ਬਾਣ ਲਾਗੇ ਤਬ ਰੋਸ ਜਾਗੇ। ਆ ਦੇਖੋ ਜਗ੍ਹਾ ਜਗ੍ਹਾ ਉੱਥੇ ਮੁੰਡਾ ਸਰਪੰਚ ਖੜਾ ਮੇਰਾ, ਮਲਕਪੁਰਾ ਕਿੱਥੇ ਹੈ? ਔਰ ਔਰ ਵੀਹ ਸਾਲ ਦਾ ਮੁੰਡਾ ਕਿਰਪਾਨਾਂ ਨਾਲ ਸੜਕ ਤੇ ਫੜਵਾਤਾ ਯਾਰ। ਰਜਾਪੁਰ ਦੇ ਵਿੱਚ ਜਾ ਕੇ ਪੱਥਰ ਤੋੜ ਦਿੱਤੇ। ਗੁੱਜਰਾਂ ਦੀ ਬੈਲਟ ਦੇ ਵਿੱਚ ਜਾ ਕੇ ਦੇਖੋ ਮੁਕੰਦਪੁਰ ਚ ਉਹ ਮੁੰਡਿਆਂ ਨੂੰ ਮਾਰ ਕੇ ਸਿੱਟ ਗਏ। ਲਾਹਨਤ ਹੈ ਜਿਹੇ ਨੇਤਾ ਨੂੰ। ਕਾਹਦਾ ਨੇਤਾ ਕਾਂਗਰਸ ਦਾ? ਜਿਸ ਕਾਂਗਰਸ ਨੂੰ ਡੇਰਾਬੱਸੀ ਹਲਕੇ ਕਦੀ ਡੇਰਾਬੱਸੀ ਕਹਿੰਦੇ ਹਲਕਾ ਕਾਂਗਰਸ ਦਾ, ਉਹ ਵੀ ਆਗੂ ਸੀਗੇ ਸਰਦਾਰ ਹੰਸਰਾਜ ਸ਼ਰਮਾ ਜੀ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨੂੰ ਪਾਣੀ ਦਿੱਤਾ, ਕਾਲਜ ਦਿੱਤਾ, ਚਿੜੀਆ ਘਰ ਦਿੱਤਾ। ਉਸ ਤੋਂ ਬਾਅਦ ਅੱਜ ਉਸ ਆਗੂ ਨੂੰ ਸਲੂਟ ਕਰਦਾ, ਕੈਪਟਨ ਕਮਲਜੀਤ ਸਿੰਘ, ਜੋ ਅੱਜ ਦੁਨੀਆ 'ਚ ਨਹੀਂ ਰਹੇ। ਉਸ ਤੋਂ ਬਾਅਦ ਕੈਪਟਨ ਕਮਲਜੀਤ ਨੇ ਹਲਕੇ ਦੀ ਬਾਂਹ ਫੜੀ। ਇਹ ਨਲਾਇਕ ਲੋਕ, ਇਹ ਤਾਂ ਲੁੱਟਣ ਵਾਲੇ ਨੇ ਲੋਕ। ਹਲਕੇ ਦੇ ਲੋਕੋ ਧਿਆਨ ਰੱਖਿਓ, ਇਹ ਕਿਸੇ ਰੂਪ 'ਚ ਵੀ ਆਉਂਦੇ ਨੇ, ਬਰਦਾਸ਼ਤ ਨਾ ਕਰਿਓ। ਤੁਹਾਡਾ ਆਪਣਾ ਫੇਰ ਤੁਹਾਡੀ ਲਿਹਾਜ਼ ਕਰੂਗਾ, ਤੁਹਾਡੀ ਸ਼ਰਮ ਕਰੂਗਾ। ਅੱਜ ਹਲਕੇ ਦੇ ਲੋਕ ਕਿੰਨੇ ਪਿਆਰ ਮੁਹੱਬਤ ਨਾਲ ਆਜ਼ਾਦੀ ਦਾ ਸਾਹ ਲੈ ਰਹੇ ਆ। ਇਹ ਕੀ ਕਰਦਾ ਸੀ? ਕਦੀ ਜਾ ਕੇ ਸ਼ਾਮਲਾਟ ਜ਼ਮੀਨਾਂ ਦੇ ਕਬਜ਼ੇ, ਕਦੀ ਡਾਕੇ, ਕਦੀ ਮਾਈਨਿੰਗ ਕਰਾ ਲਈ, ਮੀਟ ਪਲਾਂਟਾਂ ਚੋਂ ਮਹੀਨੇ ਲੈ ਲਏ। ਉਹ ਸ਼ਰਮ ਕਰੋ, ਫਰੀਦਕੋਟ ਜਾ ਕੇ ਲੁੱਟੋ। ਜਿਹੜਾ ਤੁਹਾਡਾ ਇਲਾਕਾ ਡੇਰਾਬੱਸੀ ਹਲਕੇ ਦੇ ਲੁੱਟ ਹੁਣ ਜ਼ਿਆਦਾ ਲੋਕ ਬਰਦਾਸ਼ਤ ਨਹੀਂ ਕਰਨਗੇ। ਡੇਰਾਬੱਸੀ ਹਲਕੇ ਜਾਣ ਚੁੱਕੇ ਲੋਕ। ਇਹ ਲੋਕਾਂ ਨੂੰ ਕਹਿੰਦਾ ਕਹਿੰਦਾ ਕੋਈ ਬਾਤ ਨਹੀਂ, ਹਾਰ ਗਿਆ ਤਾਂ ਕਿਆ ਹੋਇਆ, ਹਾਰ ਗਿਆ ਤਾਂ ਪੈਸੇ ਬਣਾਉਂਗਾ ਮੈਂ। ਤੇਰੇ ਬਾਪ ਦਾ ਰਾਜ ਹੈ, ਹੁਣ ਨਹੀਂ ਬਣਾਉਣ ਦਿੰਦੇ ਤੈਨੂੰ ਪੈਸੇ ਹਲਕੇ ਦੇ ਲੋਕ। ਅੱਜ ਮੈਂ ਇਸ ਮੌਕੇ ਜ਼ਿਆਦਾ ਇਹ ਗੱਲ ਕਰਨਾ ਤਾਂ ਨਹੀਂ ਸੀ ਚਾਹੁੰਦਾ, ਪਰ ਇਹ ਮੌਕੇ ਵੀ ਹੁੰਦੇ ਆ। ਆਹ ਉਹ ਲੋਕ ਹੈ ਜਿਨ੍ਹਾਂ ਨੇ ਪਰਚੇ ਹੰਢਾਏ ਆ, ਪਰਚੇ ਹੰਢਾਏ ਇਹਨਾਂ ਨੇ। ਕਿਸੇ ਪਾਰਟੀ 'ਚ ਕੋਈ ਪਾਰਟੀ ਮਾੜੀ ਨਹੀਂ ਹੁੰਦੀ, ਭਾਵੇਂ ਆਮ ਆਦਮੀ ਪਾਰਟੀ ਹੈ, ਭਾਵੇਂ ਕਾਂਗਰਸ ਹੈ, ਭਾਵੇਂ ਅਕਾਲੀ ਨੇ, ਭਾਵੇਂ ਬੀਜੇਪੀ ਹੈ, ਭਾਵੇਂ ਕਾਂਗਰਸ ਹੈ, ਇਹਦੇ 'ਚ ਕੀੜੇ ਮਾੜੇ ਹੈ। ਜੇ ਜਿਹਾ ਫਰੀਦਕੋਟ ਤੋਂ ਆਇਆ ਹੋਇਆ ਗੰਡੋਲਾ, ਗੰਡੋਆ ਕੀੜਾ, ਸੱਤ ਵਾਰ ਹਲਕੇ ਦੇ ਲੋਕਾਂ ਨੇ ਨਕਾਰਤਾ, ਫੇਰ ਆਈ ਵਾਰੀ ਢਾਹ ਲੈਂਦੇ ਨੇ, ਫਿਰ ਕਹਿੰਦੇ ਨਹੀਂ, ਦੁਬਾਰੇ ਫੇਰ ਘੁਲ ਕੇ ਲਗਾ, ਫੇਰ ਗਿਰ ਜਾਂਦਾ, ਫੇਰ ਤਿਆਰ। ਸੀਸ ਪਾਰਾ ਪੁਰਾਣਾ ਸਾਥੀ ਹੈ ਮੇਰਾ, ਇੱਕ ਦਿਨ ਇਸੇ ਫਾਰਮ 'ਚ ਪੰਡਿਤ ਜੀ ਦੇ ਵਿਆਹ ਸੀਗਾ ਤੇ ਇਹ ਵਿਚਾਰਾ ਵਿੱਚ ਵਿਚਾਲੇ ਜਿਹੇ ਦੇਖੇ, ਮਿੱਤਰ ਮੇਰਾ ਪੁਰਾਣਾ। ਉਹ ਮੈਂ ਕਿਹਾ ਮਿਲਿਆ ਜਾ ਕੇ, ਵੋਟ ਤਾਂ ਤੂੰ ਮੈਨੂੰ ਨੇ ਪਾਣੀ, ਸਪੋਰਟ ਵੀ ਤੇ ਮੈਨੂੰ ਕਰਨੀ ਹੈ। ਇਸ ਕਰਕੇ ਹਲਕੇ ਦੇ ਲੋਕੋ ਬਹੁਤ ਬਹੁਤ ਮੁਬਾਰਕਬਾਦ ਹੋਵੇ ਤੁਹਾਨੂੰ ਅੱਜ। ਆਹ ਦੇਖੋ, ਮੇਰੇ ਕੋਲ ਛੋਟੇ ਸਰਪੰਚ ਵੀ ਹੈ, ਉਹ ਫਰੀਦਕੋਟੀਆ ਆ ਦੇਖੀ ਖੜਾ ਹੋਈ ਜਰਾ, ਆ ਆ ਸਰਪੰਚ ਵੀ ਹੈ, ਨਿਗਾਹ ਮਾਰੇ ਤੇ ਆ ਸਰਪੰਚ ਵੀ ਹੈ ਜਿਹੜੇ ਤੇਰੇ ਗਲ ਤੇ ਗੋਡਾ ਵੀ ਰੱਖਣਗੇ। ਚੁਣ ਚੁਣ ਕੇ ਵਕੀਲ ਬਣਿਆ ਇਸ ਵਾਰ, ਬੂਥ ਲਾਉਣ ਵਾਲੇ ਸਰਪੰਚ ਬਣੇ ਆ। ਪਿੰਦਾ ਜੀ, ਛੋਟੇ ਵੀਰ, ਤੁਹਾਡੀ ਦਿਲ ਦੀਆਂ ਗਹਿਰਾਈਆਂ ਸਾਰੀ ਟੀਮ ਦਾ ਸਵਾਗਤ ਹੈ। ਤੁਸੀਂ ਜਿਸ ਪਾਰਟੀ 'ਚ ਰਹੇ ਹੋ, ਤੁਸੀਂ ਪਾਰਟੀ ਦੀ ਵਫਾਦਾਰੀ ਨਿਭਾਈ ਹੈ, ਪਰ ਇਹਨੇ ਇਹਨੇ ਹਰ ਜਗ੍ਹਾ ਗਦਾਰੀ ਕੀਤੀ ਔਰ ਬਿਲਕੁਲ ਪਰਵਾਹ ਨਾ ਕਰਿਓ। ਮੈਂ ਆਖਿਰ ਕਿਹਾ ਕਰਦਾ ਵੀ ਮੇਰੇ ਕੋਲ ਲੜ ਕੇ ਨਾ, ਮੇਰੀ ਹੱਥ ਜੋੜ ਕੇ ਬੇਨਤੀ ਹੈ ਸਰਪੰਚ ਸਾਹਿਬਾਨ, ਲੜ ਕੇ ਕਦੀ ਨਾ ਆਇਓ, ਕਿਉਂਕਿ ਮੇਰੀ ਆਦਤ ਹੈ, ਚਾਹੇ ਮੇਰਾ ਵਿਰੋਧੀ ਵੀ ਹੈ, ਜਿਹੜਾ ਗਲਤ ਹੈ ਉਹ ਗਲਤ ਹੈ। ਹੁਣ ਮੁਕੰਦਪੁਰ ਮੁੰਡੇ ਵੱਢੇ ਗਏ, ਜਿਹੜਾ ਦੋਸ਼ੀ ਸੀ ਉਹਦੇ ਖਿਲਾਫ ਪਰਚੇ ਵੀ ਹੋ ਗਏ। ਔਰ ਮੈਂ ਇਹੀ ਕਹਿਣਾ, ਲੜ ਕੇ ਨਾ ਆਇਓ। ਪਿੰਡ ਦੇ ਕੰਮਾਂ ਲਈ ਜਦ ਮਰਜ਼ੀ ਆ, ਗਲੀਆਂ ਨਾਲੀਆਂ, ਗਰਾਂਟਾਂ, ਜੋੜੇ, ਸਕੂਲ, ਲਾਇਬ੍ਰੇਰੀਆਂ, ਹੁਣ ਸਾਡੇ ਤੋਂ ਆਹ ਕੰਮ ਕਰੋ। ਇਹ ਲੋਕਾਂ ਨੇ ਕਿਸੇ ਨਾ ਕਿਸੇ ਜਿਹੜੇ ਉਹ ਬੱਚੇ ਜਿਹੜੇ ਪਿੰਡਾਂ ਚੋਂ ਲੜਾ ਕੇ ਮਾਰੇ ਇਹਨਾਂ ਨੇ, ਜਿਹਨਾਂ ਤੇ ਪਰਚੇ ਹੋਏ ਆ, ਉਹ ਸਾਡੇ ਬੱਚੇ ਆ ਜਿਹੜੇ ਇਹਨਾਂ ਨੇ ਗੁੰਮਰਾਹ ਕਰਕੇ ਲਾਈਨ ਤੋਂ ਭਟਕਾ ਕੇ ਅੱਜ ਦੋਏ ਬੱਚੇ ਦੇ ਮੁਕੰਦਪੁਰ ਵੱਢੇ ਗਿਆ। ਮੇਰੇ ਆਪਣੇ ਪੁੱਤ ਹੈ ਉਹ, ਇਹਦਾ ਕੀ ਗਿਆ? ਆਪ ਖੜ ਕੇ ਆਪ ਖੜ ਕੇ ਬੰਦਿਆਂ ਨੇ ਕਤਲ ਕਰਾਉਣ ਦੀ ਕੋਸ਼ਿਸ਼ ਕੀਤੀ, ਮਰੇ ਹੋਏ ਬੰਦੇ ਨੂੰ ਚੱਕ ਕੇ ਲੈ ਗਏ, ਪਿੰਦੀ ਮਰਿਆ ਹੋਇਆ। ਮੈਂ ਅੱਜ ਜਿੱਥੇ ਆਪਣੇ ਇਸ ਪਰਿਵਾਰ ਨੂੰ, ਮੈਂ ਛੋਟੇ ਵੀਰ ਨੂੰ ਵਧਾਈ ਦਿੰਦਾ, ਅੱਜ ਮੇਰਾ ਚੌਥਾ ਪਾਵਾ, ਜਿਹਦੀ ਇੱਕ ਕਮੀ ਸੀਗੀ ਮੇਰੇ ਹਲਕੇ 'ਚ, ਤਿੰਨ ਪਾਵੇ ਸੀਗੇ, ਅੱਜ ਚੌਥਾ ਪਾਵਾ ਮੈਨੂੰ ਮਿਲਿਆ। ਮੈਨੂੰ ਆਸ ਹੈ ਵੀ ਮੰਜਾ ਉਹਨਾਂ ਦੋ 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 ਫੁੱਟ ਵਾਲੇ ਪਾਵਿਆਂ ਦਾ ਬਣਾਵਾਂਗੇ, ਇਹ ਫਰੀਦਕੋਟ ਵਾਲਾ ਪੈਪ ਵਾਲਾ ਪਾਵਾ ਜ਼ਰੂਰ ਚੱਲੂਗਾ। ਤੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਔਰ ਆਪਣੇ ਛੋਟੇ ਵੀਰ ਨੂੰ ਵਿਸ਼ਵਾਸ ਦਿਵਾਉਣਾ ਕਿ ਯਾਰ ਮੈਂ ਤਾਂ ਜਿਹਦਾ ਛੋਟੇ ਵੀਰ ਹੱਥ ਫੜਿਆ ਕਦੀ ਛੱਡੇ ਨਹੀਂ। ਜਿੱਦਣ ਆਹ ਦੁਨੀਆ ਤੋਂ ਚਲੇ ਗਿਆ ਭਾਵੇਂ ਹੱਥ ਛੁੱਟ ਜੇ, ਪਰ ਜਦ ਤੱਕ ਮੈਂ ਜਿਉਂਦਾ ਰਹੂੰਗਾ, ਮੈਂ ਜਿਸ ਬੰਦੇ ਨਾਲ ਹੱਥ ਫੜਿਆ ਉਹਦਾ ਹੱਥ ਨੇੜੇ ਆ ਨਿਗਾਹ ਮਾਰ ਲੈ ਯਾਰ। ਦੇਖ ਬਾਈ ਛੋਟੇ ਵੀਰੇ, ਉਹ ਦੇਖ, ਆਹ ਦੇਖੋ ਮੀਆਂਪੁਰ ਸਰਪੰਚ ਸਾਹਿਬ ਸਾਡਾ ਆ ਕੁਲਦੀਪ ਸਿੰਘ ਚੇਅਰਮੈਨ, ਆਮ ਘਰਾਂ ਦੇ ਨਿਆਣੇ। ਔਰ ਇਹਨੇ ਕੀ ਕਿਹਾ, ਮੇਰਾ ਛੋਕਰਾ ਤਾਂ ਪ੍ਰਧਾਨ ਬਣੂਗਾ ਜੀਰਕਪੁਰ ਕਮੇਟੀ ਦਾ। ਆ ਭਿੰਦੇ ਦਾ ਪੁੱਤ ਇਲੈਕਸ਼ਨ ਲੜਿਆ, ਢਾਈ ਸੌ ਵੋਟਾਂ ਨਾਲ ਜਿੱਤਿਆ, ਉਹਨੂੰ ਵੀ ਹਰਾਤਾ। ਪੁੱਤ ਮੋਹ ਜਾਗ ਗਿਆ ਨਾ ਫਿਰ। ਮੈਂ ਇਸ ਕਰਕੇ ਅੱਜ ਇਸ ਇਨਸਾਨ ਨੂੰ ਦਸ ਦਿਨ ਬਾਅਦ ਇੱਕ ਵਾਰਨਿੰਗ ਦਿੰਦਾ ਵੀ ਬੰਦਾ ਬਣ ਜਾ ਬੰਦਾ, ਜੇ ਅੱਜ ਤੋਂ ਬਾਅਦ ਮੇਰੇ ਹਲਕੇ ਦੇ ਕਿਸੇ ਮੇਰੇ ਵਰਕਰ ਨਾਲ ਜਾਂ ਕਿਸੇ ਪਾਸੇ ਤੋਂ ਅੱਖ ਚੱਕ ਕੇ ਦੇਖ ਲਈ, ਮੈਂ ਤੇਰਾ ਉਹ ਹਾਲ ਕਰੂੰਗਾ ਜਾਣਦਾ ਰਹੇਗਾ ਤੂੰ। ਤੈਨੂੰ ਜ਼ਿਆਦਾ ਦਬਕੇ ਮਾਰਨੇ ਆਉਂਦੇ, ਕਿੱਥੇ ਫਰੀਦਕੋਟ ਕਿੱਥੇ ਤੂੰ ਆ ਕੇ ਮਾਰੇ ਪੁਆਧ ਨਾਲ ਕਿਤੇ ਪੰਗੇ ਲੈ ਲਿਆ।
ਪਰਵਾਹ ਨਾ ਕਰਿਓ। ਅਗਲੀ ਗੱਲ ਸਮਝ ਗਏ? ਹੁਣ ਨਾ ਬਣ ਜੇ ਮੁੜ ਕੇ ਇਹੋ ਜਿਹਾ ਬੰਦਾ ਗੰਦਾ ਅਨਸਰ ਹੋਵੇ। ਔਰ ਮੈਂ ਇੱਕ ਹੋਰ ਗੱਲ ਕਹਿ ਕੇ ਜਾਣਾ ਹੋਵੇ, ਇਹ ਜਿਹੜੀਆਂ ਦਬਕੇ ਮਾਰਦਾ ਨਾ, ਦਬਕੇ, ਇੱਕ ਪਾਸੇ ਦਬਕੇ ਮਾਰਦਾ, ਦੂਏ ਪਾਸੇ ਕੁਰਸੀ ਗਿੱਲੀ ਵੀ ਨਾਲੇ ਹੁੰਦੀ ਹੈ, ਕੁਰਸੀ ਗਿੱਲੀ ਮੂਤ ਨਿਕਲਦਾ ਮੂਤ। ਆ ਆ ਟਰੱਕਿੰਗ ਦੇ ਵਿੱਚ ਵੀ ਖਾੜੇ ਪਵਾੜੇ, ਕਮੇਟੀਆਂ 'ਚ ਪਵਾੜੇ, ਪਿੰਡਾਂ 'ਚ ਪਵਾੜੇ। ਮੈਂ ਆਪਣੇ ਡੇਰਾਬੱਸੀ ਹਲਕੇ ਦੇ ਹਲਕੇ ਦੇ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਵੀ ਇੱਥੋਂ ਬਚਿਓ। ਇਹ ਕਾਲਾ ਕੋਬਰਾ, ਕਾਲਾ ਕੋਬਰਾ, ਇਹਦੀ ਸ਼ਕਲ ਤੇ ਨਾ ਜਾਇਓ। ਜਿਹੜਾ ਬੰਦਾ ਮੇਰੇ ਹਲਕੇ 'ਚ ਪੰਚ ਨਹੀਂ ਬਣਿਆ, ਸਰਪੰਚ ਨਹੀਂ ਬਣਿਆ, ਹਲਕੇ ਦੇ ਵੋਟਾਂ ਨੇ ਧੱਕਾ ਧੱਕ ਧੱਕਾ ਧੱਕ ਫੇਰ ਚਾਲੀ ਹਜ਼ਾਰ ਵੋਟ ਪਾ ਦਿੰਦੇ ਸੀ। ਪਹਿਲਾਂ ਪਛਾਣੋ ਕਿ ਤੁਹਾਡੇ ਦੂਜੀਆਂ ਪਾਰਟੀਆਂ ਦੀ ਵਧੀਆ ਆਗੂ ਸੀਗੇ, ਆਪਾਂ ਕਿਉਂ ਵੋਟ ਨਹੀਂ ਪਾਈ ਉਹਨਾਂ ਨੂੰ? ਆਹ ਲੜਾਈ ਲੜਦੇ ਸੀ ਉਹ ਜਿਹੜੇ ਜਿਹੜੇ ਅੱਜ ਦਾਅਵੇਦਾਰ ਸੀਗੇ। ਇਹ ਦੁਖੀ ਹੋ ਕੇ ਇਹਦੇ ਬਾਪ ਦਾ ਰਾਜ ਨਹੀਂ ਵੀ ਮੈਂ ਫਰੀਦਕੋਟ ਤੋਂ ਆਇਆ, ਫਿਰ ਵੀ ਟੋਕੇ ਲੈਣਾ ਜਾ ਕਰ ਫਰੀਦਕੋਟ ਆਇਆ, ਮੈਂ ਕੀ ਕਰਨਾ ਇਹਨੂੰ? ਫਰੀਦਕੋਟ ਦੇ ਲੋਕ ਸਾਰੇ ਮਾੜੇ ਵੀ ਨਹੀਂ, ਫਰੀਦਕੋਟ 'ਚ ਅੱਛੇ ਲੋਕ ਵੀ ਹੈ। ਫਰੀਦਕੋਟ ਹਲਕੇ ਨੇ ਪੰਜਾਬ ਸਰਕਾਰ ਦੇ ਵਕੀਲ ਵੀ ਦਿੱਤੇ ਹੈ, ਪੰਜਾਬ ਸਰਕਾਰ ਦੇ ਮੰਤਰੀ ਵੀ ਦਿੱਤੇ ਹੈ, ਮੁੱਖ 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 ਮੰਤਰੀ ਵੀ ਦਿੱਤੇ ਹੈ, ਪਰ ਤੇਰੇ ਵਰਗੇ ਕਮਾਲ ਹੋ ਗਈ। ਪਤਾ ਨਹੀਂ ਹਾਈ ਕੋਰਟ ਦੇ ਚਪੜਾਸੀ ਕੀ ਹੈ ਕੀ ਨਹੀਂ। ਮੈਂ ਵਕੀਲ ਹਾਂ ਜੀ। ਆਹ ਦਲਬੀਰ ਸਿੰਘ ਲੜ ਪਿਆ ਕੁਲਦੀਪ ਤੇ ਉੱਥੇ ਐਪਲੀਕੇਸ਼ਨ ਦਵਾਤੀ, ਚਲੋ ਹਾਈ ਕੋਰਟ। ਉੱਥੇ ਹਾਈ ਕੋਰਟ ਵਾਲੇ ਵਕੀਲਾਂ ਨੂੰ ਪੈਸੇ ਦਵਾਉਂਦਾ, ਕੁਲਦੀਪ ਵੱਢਿਆ ਜਾਂਦਾ, ਇਹਦਾ ਕੋਈ ਜਾਂਦਾ ਨਹੀਂ। ਆਹ ਕੰਮ ਹੈ, ਜਿਹੜਾ ਝਗੜਾ ਹੁੰਦਾ ਉਹਨੂੰ ਘਰੇ ਬੈਠ ਕੇ ਨਿਬੇੜਨਾ ਚਾਹੀਦਾ। ਇਹ ਕੋਰਟਾਂ 'ਚ ਕੁਝ ਨਹੀਂ ਰੱਖਿਆ ਮਿੱਤਰੋ। ਇਹ ਹਾਈ ਕੋਰਟ 'ਚ ਇਹਦੇ ਵਕੀਲ ਹੈ ਰੱਖੇ ਹੋਏ ਦਲਾਲ। ਜਿੰਨੇ ਝਗੜੇ ਹੁੰਦੇ ਨੇ ਸਾਰੇ ਜਾ ਕੇ ਹਾਈ ਕੋਰਟ ਰਿਟ ਪਵਾ ਦਿੰਦਾ। ਜਿਹੜਾ ਬੰਦਾ ਲੱਖ ਰੁਪਏ ਉੱਥੇ ਬੈਠ ਕੇ ਵੀ ਕਮਾਉਂਦਾ। ਇਹਨੂੰ ਸਮਝੋ, ਕੁਝ ਗੱਲਾਂ ਦਾ ਭਿੰਦਾ ਹੀ ਦੱਸ ਦੂੰਗਾ ਤੁਹਾਨੂੰ ਕੱਲ ਨੂੰ, ਅੱਜ ਨਹੀਂ ਹਲੇ ਦੱਸਣੀਆਂ ਇਹਨੇ। ਅੱਜ ਨੇ ਆਪਣੇ ਭਾਈ ਨੂੰ ਜੁਆਇਨ ਕੀਤਾ, ਅੱਜ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜੁਆਇਨ ਕੀਤਾ, ਅੱਜ ਮੇਰੇ ਇਸ ਭਾਈ ਨੇ ਔਰ ਟੀਮ ਨੇ ਮੇਰੇ ਅਰਵਿੰਦ ਕੇਜਰੀਵਾਲ ਨੂੰ ਜੁਆਇਨ ਕੀਤਾ। ਪਰ ਭਗਤ ਭਗਵੰਤ ਮਾਨ ਅੱਜ ਨਸ਼ਿਆਂ ਦੇ ਪਾਸੇ ਕੀ ਗਿਆ, ਆ ਤਹਿਸੀਲਾਂ ਵਾਲੇ ਪਾਸੇ ਕੀ ਸੀ? ਜੇ ਤਹਿਸੀਲਦਾਰ ਦੀ ਜਗ੍ਹਾ ਕਾਨੂੰਗੋ ਰਜਿਸਟਰੀਆਂ ਕਰ ਸਕਦਾ ਤਾਂ ਕਾਕਾ ਤੈਨੂੰ ਅਗਲੀ ਵਾਰੀ ਟਿਕਟ ਵੀ ਨਹੀਂ ਮਿਲਣੀ, ਜਿਹੜੇ ਤੇਰੇ ਲੱਛਣ ਆ। ਤੇਰੀ ਪਾਰਟੀ ਤੈਨੂੰ ਟਿਕਟ ਨਹੀਂ ਦਿੰਦੇ। ਹਾਂ, ਇੱਕ ਦੋ ਕਿਹਨੂੰ ਮਿਲ ਗਏ। ਉਹ ਉਹ ਮੇਰੇ ਵੀ ਪੁਰਾਣੇ ਮਿੱਤਰ ਸੀਗੇ ਉਹ ਵਿਚਾਰੇ ਰਾਜਾ ਵੜਿੰਗ ਸਾਹਿਬ ਤੇ ਇੱਕ ਉਹ ਪ੍ਰਤਾਪ ਸਿੰਘ ਬਾਜਵਾ। ਉਹ ਮੈਂ ਉਹਨੂੰ ਕਹਿੰਦਾ ਕਿਉਂ ਇਹਦੇ ਪਿੱਛੇ ਲੱਗੇ ਹੋ, ਇਹ ਤਾਂ ਆਪ ਵੀ ਮਰੂਗਾ, ਤੁਹਾਨੂੰ ਵੀ ਮਰਵਾਊਗਾ ਕਿਤੇ, ਜਿਹੇ ਜਿਹੇ ਲੱਛਣ ਆ। ਬਾਕੀ ਇੱਕ ਅੱਜ ਮੈਨੂੰ ਬੜੀ ਖੁਸ਼ੀ ਹੈ, ਜਿੰਨੇ ਸਾਰੇ ਸਰਪੰਚ ਸਾਹਿਬਾਨ ਆਏ ਹੋ, ਸਾਰੇ ਮੈਂਬਰ ਸਾਹਿਬਾਨ, ਰੀੜ੍ਹ ਦੀ ਹੱਡੀ ਆ ਬੂਥ ਲਾਣੇ ਦੇਖਦੇ ਆ, ਬੂਥ ਜਿਨ੍ਹਾਂ ਨੇ ਲਾਏ ਵਿਚਾਰੇ ਨੇ, ਜੋ ਸਰਪੰਚ ਵੀ ਉਹੀ ਬਣੇ ਐਤਕੀ। ਅੱਜ ਕੀ ਪਿੰਡਾਂ ਦੀ ਸਾਡੇ ਹਲਕੇ 'ਚ ਵੀਹ ਪੰਚਾਇਤਾਂ ਸੁਲ੍ਹਾ ਸੰਮਤੀ ਨਾਲ ਬਣੀ।
ਔਰ ਪਹਿਲੀ ਵਾਰ ਹੋਇਆ ਹਲਕੇ 'ਚ ਕਿ ਅੱਜ ਘੱਟੋ ਘੱਟ ਮੇਰੇ ਜਿਹੜੇ ਨੱਬੇ ਬਾਨਵੇਂ ਪਿੰਡ ਹੈ, ਸੱਠ ਪੈਂਹਠ ਸਰਪੰਚ ਚਾਲੀ ਸਾਲ ਤੋਂ ਘੱਟ ਉਮਰ ਦੇ ਬਣੇ ਆ। ਆਹ ਜਾਗ੍ਰਿਤੀ, ਆਹ ਰੰਗਲਾ ਪੰਜਾਬ। ਔਰ ਦੂਜਾ ਮੇਰੀ ਇੱਕ ਬੇਨਤੀ ਹੈ, ਆਪਣੇ ਘਰੇ ਜਾ ਕੇ ਬਰਸਾਤ ਤੋਂ ਪਹਿਲਾਂ ਸਾਰੇ ਸਰਪੰਚ ਸਾਹਿਬਾਨ ਇੱਕ ਇੱਕ ਬੂਟਾ ਲਾਇਓ। ਔਰ ਪਿੰਡਾਂ 'ਚ ਜਾ ਕੇ ਜਿਹੜੀਆਂ ਪਾਣੀ ਦੀਆਂ ਖੁੱਲੀਆਂ ਟੂਟੀਆਂ ਚੱਲਦੀਆਂ, ਉਹ ਪਿੰਡਾਂ 'ਚ ਪਹਿਲਾਂ ਹੱਥ ਜੋੜ ਕੇ ਬੇਨਤੀ ਕਰਿਓ। ਉਸ ਤੋਂ ਬਾਅਦ ਮਹਿਕਮੇ ਨੂੰ ਕਹੋ ਕਨੈਕਸ਼ਨ ਕਿਸੇ ਦਾ ਨਾ ਕੱਟੋ, ਗਰਮੀ ਬਹੁਤ ਹੈ। ਅੱਜ ਦੀ ਮੇਰੀ ਐਮਐਲਏ ਹੋਣ ਦੇ ਨਾਤੇ ਇਹ ਅਪੀਲ ਹੈ ਤੁਹਾਨੂੰ, ਅਸੀਂ ਬੂਟੇ ਲਾਣੇ, ਆਕਸੀਜਨ ਬਚਾਣੀ, ਕਿਉਂਕਿ ਦੇਖੋ ਕਰੋਨਾ ਬਿਮਾਰੀ ਨਹੀਂ ਸੀ, ਕਰੋਨਾ ਕੀ ਹੋਇਆ, ਆਕਸੀਜਨ ਖਤਮ ਹੁੰਦੀ ਚਲੀ ਗਈ। ਆਪਾਂ ਸਾਰੇ ਲੋਕ ਕਰੋਨਾ ਚੋਂ ਨਿਕਲੇ ਆ। ਜੇ ਹੁਣ ਵੀ ਨਾ ਸਮਝੇ, ਹੁਣ ਵੀ ਬੂਟੇ ਨਾ ਲਾਏ, ਹੁਣ ਪਾਣੀ ਨਾ ਬਚਾਇਆ, ਤਾਂ ਆਉਣ ਵਾਲੀਆਂ ਨਸਲਾਂ ਤੀਹ ਚਾਲੀ ਸਾਲ ਬਾਅਦ ਸਾਨੂੰ ਮਾਫ ਨਹੀਂ ਕਰਨਗੀਆਂ। ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਚਾਹ ਪਾਣੀ ਪੀ ਕੇ ਜਾਇਓ ਔਰ ਮੇਰੇ ਭਾਈ ਨੂੰ ਛੋਟੇ ਨੂੰ ਆਸ਼ੀਰਵਾਦ ਜਿਹੜਾ ਜਿਹੜਾ ਤੁਸੀਂ ਦਿੱਤਾ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ ਔਰ ਵਾਅਦਾ ਕਰਦਾ, ਹਵਾ ਮੋੜੀ ਜਾ ਸਕਦੀ ਹੈ ਪਰ ਭਾਈ ਨੂੰ ਇਸ ਕੰਮ ਤੋਂ ਜਵਾਬ ਨਹੀਂ ਦਿੱਤਾ ਜਾ ਸਕਦਾ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਮਾਨਯੋਗ ਐਮਐਲਏ ਸਾਹਿਬ ਸਰਦਾਰ ਕੁਲਜੀਤ ਸਿੰਘ ਜੀ ਰੰਧਾਵਾ, ਜਿਨ੍ਹਾਂ ਨੇ ਤੁਹਾਡੇ ਨਾਲ ਆਪਣੇ ਦਿਲ ਦੇ ਸ਼ਬਦਾਂ।